ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ straight deyer ਬਾਰੇ ਕਿ straight dryer ਕਿਵੇਂ ਕਰਦੇ ਆ। ਸਭ ਤੋਂ ਪਹਿਲਾਂ ਜੀ ਆਪਾਂ ਨੂੰ 4 ਸੈਕਸ਼ਨ ਕਰਨੇ ਚਾਹੀਦੇ ਆ, ਜਿਹਦੇ ਕਾਰਨ ਕਿ ਆਪਣਾ straight dryer ਵਧੀਆ ਨੀਟ ਐਂਡ ਕਲੀਨ ਹੋ ਜੇ। ਸੈਕਸ਼ਨ ਕਰਨ ਤੋਂ ਬਾਅਦ ਜਦੋਂ ਵੀ ਆਪਾਂ straight dryer ਸ਼ੁਰੂ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਰੂਟਸ ਨੂੰ ਕਲੀਨ ਕਰਨਾ ਚਾਹੀਦਾ ਵਾ। ਅਗਰ ਆਪਾਂ ਰੂਟਸ ਕਲੀਨ ਨਹੀਂ ਕਰਦੇ ਤਾਂ ਆਪਣੇ straight dryer ਦਾ ਰਿਜ਼ਲਟ ਵਧੀਆ ਨਹੀਂ ਆਊਗਾ। ਰੂਟਸ ਕਲੀਨ ਕਰਨ ਤੋਂ ਬਾਅਦ ਫਿਰ ਹੀ ਆਪਾਂ ਨੂੰ ਲੈਂਥ ਹੀ ਕਲੀਨ ਕਰਨੀ ਚਾਹੀਦੀ ਆ। ਅਗਰ ਆਪਾਂ ਰੂਟਸ ਨਹੀਂ ਕਲੀਨ ਕਰਦੇ, ਲੈਂਥ ਕਲੀਨ ਕਰ ਲੈਂਦੇ ਹਾਂ, ਤਾਂ ਆਪਣਾ straight dryer ਕਰਨ ਦਾ ਕੋਈ ਫਾਇਦਾ ਨਹੀਂ ਹੋਊਗਾ। ਬਾਕੀ ਸੌਰੀ YouTube family ਕਿ ਮੈਂ straight dryer ਪਹਿਲਾਂ ਹੀ ਕਰਤੀ ਸੀ। ਮੈਂ ਜਲਦੀ ਹੀ ਕੋਸ਼ਿਸ਼ ਕਰੂੰਗਾ ਕਿ straight dryer ਦੀ ਫੁੱਲ ਵੀਡੀਓ ਅਪਲੋਡ ਕਰਾਂਗਾ। ਕਲਾਇੰਟ ਦੇ ਹੇਅਰ ਨਾ ਬਹੁਤ ਜ਼ਿਆਦਾ ਹੀ ਰਫ ਸੀ, ਕਿਉਂਕਿ ਉਹਨਾਂ ਆਲਰੇਡੀ ਹਾਈਲਾਈਟ ਵਗੈਰਾ ਕਰਵਾਈਆਂ ਹੋਈਆਂ ਸੀ, ਜਿਹਦੇ ਕਾਰਨ ਕਿ ਮੈਂ straight dryer medium heat ਨਾਲ ਹੀ ਡਰਾਇਰ ਇਹਨਾਂ ਦੇ ਕੀਤੀ ਸੀ। ਅਗਰ ਜੇ ਤੁਹਾਡੇ ਕੋਲ ਵੀ ਐਵੇਂ ਦੇ ਹੇਅਰ ਆਉਂਦੇ ਆ, ਤਾਂ ਤੁਸੀਂ ਵੀ ਕੋਸ਼ਿਸ਼ ਕਰੋ ਕਿ ਮੀਡੀਅਮ ਡਰਾਇਰ ਨਾਲ ਹੀ straight dryer ਕਰੋ। ਜਦੋਂ ਮੈਂ ਫਰੰਟ ਤੋਂ ਫਲਿਕਸ ਡਰਾਇਰ ਕਰਨ ਲੱਗਾ ਸੀ, ਤਾਂ ਫਲਿਕਸ ਬਹੁਤ ਹੀ ਜ਼ਿਆਦਾ ਲੌਂਗ ਸੀ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਫਿਰ ਮੈਂ ਕਲਾਇੰਟ ਨੂੰ ਪੁੱਛ ਕੇ ਉਹਨਾਂ ਦੀ ਫਲਿਕਸ ਥੋੜ੍ਹੀ ਚਿੰਨ ਤੱਕ ਸ਼ੋਰਟ ਕਰਤੀ ਸੀ ਵੀ ਜਿਹਦੇ ਕਰਕੇ ਉਹ ਵੀ ਵਧੀਆ ਰਾਊਂਡ ਦੇ ਵਿੱਚ ਆ ਜਾਏ। ਮੈਂ 4 ਤੋਂ 5 ਵਾਰੀ ਇਸ ਨੂੰ ਰਾਊਂਡ ਕੀਤਾ, ਕਿਉਂਕਿ ਵਾਲ ਜ਼ਿਆਦਾ ਹਲਕੇ ਸੀ, ਜਿਸ ਕਾਰਨ ਕਿ ਉਹ ਇੱਧਰ ਉੱਧਰ ਜ਼ਿਆਦਾ ਡਿੱਗ ਰਹੇ ਸੀ। ਮੈਂ ਰਾਊਂਡ ਬਰੱਸ਼ ਵੀ ਥੋੜ੍ਹਾ ਮੀਡੀਅਮ ਜਿਹਾ ਲਿਆ ਸੀ ਵੀ ਜੋ ਕਿ ਫਰੰਟ ਫਲਿਕਸ ਕਰਨ ਲੱਗਿਆ ਕੋਈ ਦਿੱਕਤ ਪਰੇਸ਼ਾਨੀ ਨਾ ਹੀ ਆਵੇ ਔਰ ਥੋੜ੍ਹਾ ਵੋਲੀਅਮ ਵੀ ਆ ਜਾਏ। ਮੀਡੀਅਮ ਬਰੱਸ਼ ਲੈਣ ਦਾ ਕਾਰਨ ਇਹ ਆ ਕਿ ਜਦੋਂ ਆਪਾਂ ਫਲਿਕਸ ਡਰਾਇਰ ਕਰਦੇ ਹਾਂ ਤਾਂ ਥੋੜ੍ਹਾ ਰਾਊਂਡ ਸ਼ੇਪ ਵਧੀਆ ਆ ਜਾਂਦੀ ਹੈ। ਜਦੋਂ ਆਪਾਂ ਫਲਿਕਸ ਡਰਾਇਰ ਕਰਦੇ ਹਾਂ ਤਾਂ ਆਪਾਂ ਨੂੰ ਨਾਲ ਦੀ ਨਾਲ ਵੀ ਬਰੱਸ਼ ਨੂੰ ਥੋੜ੍ਹਾ ਰਾਊਂਡ ਕਰਨਾ ਚਾਹੀਦਾ ਵੀ ਜਿਹਦੇ ਕਾਰਨ ਵੀ ਉਹ ਵਧੀਆ ਸ਼ੇਪ ਵਿੱਚ ਆ ਜਾਏ। ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਵੀ ਜਦੋਂ ਵੀ ਆਪਾਂ straight dryer ਕਰਦੇ ਹਾਂ ਤਾਂ ਆਪਾਂ ਡਾਇਰੈਕਟ ਹੀਟ ਨਹੀਂ ਲਗਾਉਣੀ ਬਰੱਸ਼ ਨੂੰ, ਨਹੀਂ ਤਾਂ ਤੁਹਾਡੇ ਵਾਲ ਫਸ ਜਾਣਗੇ ਜਾਂ ਤਾਂ ਜਲ ਜਾਣਗੇ। ਥੋੜ੍ਹੀ ਤਰੇਸ਼ਮੀ ਜਿਹੀ ਕਰਕੇ ਆਪਾਂ ਨੂੰ ਡਰਾਇਰ ਚਲਾਉਣੀ ਚਾਹੀਦੀ ਆ। ਹੁਣ ਤੁਸੀਂ ਦੇਖ ਸਕਦੇ ਹੋ ਵੀ ਮੈਂ ਰਾਊਂਡ ਦੇ ਵਿੱਚ ਕੀਤੀ ਸੀ ਤਾਂ ਬਹੁਤ ਹੀ ਪਿਆਰੀ ਲੁੱਕ ਮਿਲ ਗਈ ਸੀ। ਕਲਾਇੰਟ ਵੀ ਮੇਰੇ ਖੁਸ਼ ਹੋ ਗਏ ਸੀ ਦੇਖ ਕਰ। ਫਿਰ ਉਸ ਤੋਂ ਬਾਅਦ ਵੀ ਮੈਂ ਹਲਕਾ ਹਲਕਾ ਇਹਨਾਂ ਦੇ ਸਿਰਮ ਲਗਾਤਾ ਵੀ ਜੋ ਵੀ ਰਫ ਵਾਲ ਹੋਣਗੇ ਵੀ ਥੋੜ੍ਹੇ ਸਿਰਮ ਦੇ ਨਾਲ ਥੋੜ੍ਹੇ ਸ਼ਾਈਨ ਕਰਨਗੇ। ਅਗਰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਔਰ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਥੇ ਹੀ ਨਾਲ ਆਪਣੀ ਹੁਣ straight dryer done complete ਹੋ ਜਾਂਦੀ ਹੈ ਜੀ। ਧੰਨਵਾਦ ਜੀ ਸਾਰਿਆਂ ਦਾ।